ਦੱਸੋ ਯਾਰੋ ਭਲਾ ਮੈਂ ਤੁਹਾਡਾ ਕੀ ਵਿਗਾੜਿਆ, ਅੱਗ ਲਾ ਕੇ ਮੇਰਾ ਤੁਸਾਂ ਪੱਤਾ ਪੱਤਾ ਸਾੜਿਆ। ਮੈਂ ਤਾਂ ਤੁਹਾਨੂੰ ਯਾਰੋ ਸਮਝਦਾ ਸੀ ਆਪਣਾ, ਕੀਤੀ ਤੁਸਾਂ ਮੇਰੇ ਨਾਲ ਵਾਂਗ ਅੱਜ ਦੁਸ਼ਮਣਾਂ। ਯਾਰ ਬੇਲੀ ਰੋਜ਼ ਮੇਰੇ ਸਵੇਰੇ ਸ਼ਾਮ ਆਉਂਦੇ ਸਨ, ਟਾਹਣੀਆਂ ਤੇ ਬੈਠ ਗੀਤ ਖੁਸ਼ੀਆਂ ਦੇ ਗਾਉਂਦੇ ਸਨ। ਮਾਹੌਲ ਸਾਰਾ ਖੁਸ਼ੀਆਂ ਦਾ ਤੁਸਾਂ ਕਿਉਂ ਵਿਗਾੜਿਆ, ਅੱਗ ਲਾ ਕੇ ਮੇਰਾ ਤੁਸਾਂ ਪੱਤਾ ਪੱਤਾ ਸਾੜਿਆ। ਸੜੇ ਹੋਏ ਵੀ ਪੱਤੇ ਮੇਰੇ ਛਾਂ ਤੁਹਾਨੂੰ ਦੇਣਗੇ, ਥੱਕੇ ਟੁੱਟੇ ਰਾਹੀ ਜਦੋਂ ਮੇਰੇ ਹੇਠਾਂ ਬਹਿਣਗੇ। ਕਿਸੇ ਲਈ ਦਵੈਸ਼ ਨਾ ਮੈਂ ਦਿਲ ਵਿੱਚ ਰੱਖਿਆ, ਭਲਾ ਕਰ ਬੁਰਿਆਂ ਦਾ ਦੇਵੇ ਫਰੀਦ ਸਿੱਖਿਆ। ਕਹਿਰ ਕਮਾਇਆ ਯਾਰੋ ਮਹੀਨੇ ਜੇਠ ਹਾੜਿਆ, ਅੱਗ ਲਾ ਕੇ ਮੇਰਾ ਤੁਸਾਂ ਪੱਤਾ ਪੱਤਾ ਸਾੜਿਆ। ਪਰ ਕੋਈ ਗੱਲ ਨਹੀਂ ਫੇਰ ਮੀਂਹ ਪਵੇਗਾ, ਪੱਤਾ ਪੱਤਾ ਮੇਰਾ ਯਾਰੋ ਫੇਰ ਟਹਿ ਟਹੇਗਾ। ਸੁੱਖ ਦੁੱਖ ਹਾਨ ਲਾਭ ਜ਼ਿੰਦਗੀ ਦੇ ਨਾਲ ਆ, ਆਪਾਂ ਹਰੇ ਹੋ ਜਾਣਾ ਫੇਰ ਆਉਂਦੇ ਸਾਲ ਆ। ਅੱਗ ਲਾ ਕੇ ਤੁਸਾਂ ਮੈਨੂੰ ਫੇਰ ਦੇਣਾ ਸਾੜਿਆ। ਦੱਸੋ ਯਾਰੋ ਭਲਾ ਮੈਂ ਤੁਹਾਡਾ ਕੀ ਵਿਗਾੜਿਆ।